ਅੱਜ ਅਸੀਂ ਆਦਰਸ਼ ਨਗਰ ਵਿਖੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ, ਤੇ ਬਠਿੰਡਾ ਪੁਲਿਸ, ਸਾਡੇ ਮਾਨਯੋਗ ਡੀਆਈਜੀ ਸਰਦਾਰ ਹਰਜੀਤ ਸਿੰਘ ਜੀ, ਐਸਐਸਪੀ ਸਾਹਿਬ ਅਵਨੀਤ ਕੌਂਡਲ ਜੀ ਤੇ ਸਾਡੇ ਡਿਪਟੀ ਸਾਹਿਬ ਵਿੱਚ ਸਾਡੇ ਨਾਲ ਬਿਰਾਜਮਾਨ ਨੇ ਬਠਿੰਡਾ ਡੀਐਸਪੀ ਸਿਟੀ ਸਰਬਜੀਤ ਸਿੰਘ ਬਰਾੜ ਸਾਹਿਬ, ਅਸੀਂ ਇਹਨਾਂ ਦੇ ਸਾਰਿਆਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਅੱਜ ਇਹ ਖੂਨਦਾਨ ਕੈਂਪ ਲਾਇਆ ਹੈ, ਕਿਉਂਕਿ ਜਿਹੜੇ ਨੌਜਵਾਨ ਆਪਣੇ ਨਸ਼ਿਆਂ ਵਾਲੇ ਪਾਸੇ ਉਹਨਾਂ ਨੇ ਰੁਝਾਨ ਕੀਤਾ ਹੋਇਆ, ਇਸ ਤੋਂ ਬਚ ਸਕਣ ਤੇ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਮਹਾਦਾਨ ਹੈ, ਇਹਦੇ ਨਾਲ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸੋ ਇਸ ਕਰਕੇ ਅਸੀਂ ਨਾਲ ਉਹਦੇ ਅੱਜ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਆ। ਮੈਂ ਮੁਹੱਲਾ ਸੁਧਾਰ ਕਮੇਟੀ ਦਾ ਚੇਅਰਮੈਨ ਆ ਤੇ ਉਸ ਨਾਤੇ ਹੋਣ ਦੇ ਅਸੀਂ ਸਾਰੇ ਮੁਹੱਲਾ ਸੁਧਾਰ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਜਿਹੜੇ ਜਿਮ ਦੇ ਮੈਂਬਰ ਸਾਹਿਬਾਨ ਨੇ, ਸਾਡੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਾਰੇ ਇਕੱਠੇ ਹੋ ਕੇ ਅੱਜ ਇੱਕ ਇਹ ਉਪਰਾਲਾ ਕੀਤਾ ਤੇ ਸਾਨੂੰ ਲੱਗਦਾ ਹੈ ਕਿ ਇਹ ਜਿਹੜੀ ਸਾਡੀ ਮੁਹਿੰਮ ਆ, ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਹੋਏਗੀ। ਤੇ ਖਾਸ ਕਰਕੇ ਜਿਹੜੀ ਬਠਿੰਡਾ ਪੁਲਿਸ ਸਾਨੂੰ ਸਾਥ ਦੇ ਰਹੀ ਹੈ, ਤੇ ਅਸੀਂ ਲੋਕਾਂ ਨੂੰ ਇਹ ਸੁਚੇਤ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਤੋਂ ਬਚ ਕੇ ਆਪਣੀ ਜ਼ਿੰਦਗੀ ਨੂੰ ਬਚਾਓ ਤੇ ਲੋਕਾਂ ਨੂੰ ਅੱਗੇ ਲੈ ਕੇ ਜਾਓ।
ਉਸ ਮਹਿਕਮੇ 'ਚ ਵੀ ਦੇ ਰਿਹਾ
ਹਾਂਜੀ, ਸਾਡੇ ਮਾਨਯੋਗ ਸਾਡੇ ਛੋਟੇ ਵੀਰ ਡੀਐਸਪੀ ਸਿਟੀ ਸਰਬਜੀਤ ਸਿੰਘ ਬਰਾੜ ਸਾਹਿਬ ਖੁਦ ਅੱਜ ਬਲੱਡ ਇੱਥੇ ਦੇਣ ਵਾਸਤੇ ਸਾਡੇ ਵਿੱਚ ਹਾਜ਼ਰ ਨੇ ਔਰ ਇਹ ਬਲੱਡ ਡੋਨੇਟ ਕਰਨਗੇ। ਹੋਰ ਵੀ ਬਹੁਤ ਸਾਰੇ ਮੁਲਾਜ਼ਮਾਂ ਨੇ ਸਾਡੇ ਕੋਲੇ ਜਿਹੜਾ ਖੂਨਦਾਨ ਦਿੱਤਾ ਹੈ ਤੇ ਨੌਜਵਾਨ ਜਿਹੜੇ ਬੜੇ ਬੜਾ ਉਤਸ਼ਾਹ ਉਹਨਾਂ ਦੇ ਵਿੱਚ ਅੱਜ ਖੂਨਦਾਨ ਕਰਨ ਦੇ। ਘੱਟੋ ਘੱਟ ਇਸ ਟਾਈਮ ਸਾਡੇ ਕੋਲੇ ਪੰਤਾਲੀ ਛਿਆਲੀ ਮੈਂਬਰ ਹੋ ਚੁੱਕੇ ਨੇ ਜਿਹੜੇ ਖੂਨਦਾਨ ਕਰਨ ਵਾਲੇ ਨੇ। ਅਜੇ ਬਹੁਤ ਲੰਬੀ ਲਿਸਟ ਹੋਰ ਵੀ ਆ ਰਹੀ ਹੈ ਤੇ ਸਵੇਰ ਤੋਂ ਲੈ ਕੇ ਨੌਂ ਵਜੇ ਤੋਂ ਲੈ ਕੇ ਸ਼ੁਰੂ ਕੀਤਾ ਹੈ, ਮੇਰੇ ਖਿਆਲ 'ਚ ਚਾਰ ਪੰਜ ਵੱਜ ਜਾਣਗੇ। ਤੇ ਸਾਨੂੰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਬਠਿੰਡਾ ਦੀ ਮੁਹਿੰਮ ਆ ਪੁਲਿਸ ਦੀ, ਉਹਦੇ ਵਿੱਚ ਬਹੁਤ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ।